ਏਡੀ ਐਸਐਸਪੀ ਬਟਾਲਾ সোহੇਲ ਕਾਸਿਮ ਮੀਰ ਆਈਪੀਐਸ ਸਰ ਜਿਹੜੇ ਨੇ ਉਹਨਾਂ ਨੇ ਇੱਥੇ ਕੁਝ ਪਿਛਲੇ ਕਾਫੀ ਸਮੇਂ ਤੋਂ ਕਰੀਬ 1 ਸਾਲ ਤੋਂ ਜਿਹੜਾ ਗੁਰਦੁਆਰਾ ਸਾਹਿਬ ਅਤੇ ਆਮ ਆਦਮੀ ਕਲੀਨਿਕ ਦੇ ਵਿੱਚ ਜਿਹੜਾ ਚੋਰੀਆਂ ਹੋ ਰਹੀਆਂ ਸੀਗੀਆਂ ਜਿਸ ਦੇ ਵਿੱਚ ਕਿ ਵੀਡੀਓ ਫੁਟੇਜ ਦੇ ਵਿੱਚ ਇੱਕ ਸਾਈਕਲ ਤੇ ਇੱਕ ਬੰਦਾ ਆ ਰਿਹਾ ਸੀ ਔਰ ਉਹੀ ਚੋਰੀਆਂ ਨੂੰ ਇਸ ਚੋਰੀਆਂ ਨੂੰ ਅੰਜਾਮ ਦੇ ਰਿਹਾ ਸੀਗਾ ਤੋਂ ਇਹ ਗੁਰਦੁਆਰਾ ਕਿਉਂਕਿ ਚੋਰੀਆਂ ਜਿਹੜੀਆਂ ਗੁਰਦੁਆਰਾ ਸਾਹਿਬ ਚੋਰੀਆਂ ਸੀ ਬਾਰ ਬਾਰ ਬੜਾ ਸੈਂਸਟਿਵ ਇਸ਼ੂ ਸੀਗਾ ਤੇ ਸਪੈਸ਼ਲੀ ਉਹਨਾਂ ਨੇ ਡਾਇਰੈਕਸ਼ਨਸ ਦਿੱਤੇ ਕਿ ਇਹ ਜਿਹੜਾ ਇਹ ਚੋਰ ਜਿਹੜਾ ਇਹਨੂੰ ਜਿਹੜਾ ਜਲਦੀ ਤੋਂ ਜਲਦੀ ਟ੍ਰੇਸ ਕਰਕੇ ਫੜਿਆ ਜਾਵੇ ਜਿਸ ਦੇ ਵਿੱਚ ਕਿ ਅਸੀਂ ਐਸ ਐਚ ਓ ਕਣਿਆ ਕੇ ਬਾਂਗਰ ਦੀ ਇੱਕ ਟੀਮ ਅੰਡਰ ਨਾਲ ਉਹਨਾਂ ਦੇ ਚੌਕੀ ਇਨ ਚਾਰਜ ਅਲੀਵਾਲ ਤੇ ਇੱਕ ਲੜਕਾ ਹੈਡਗੇਸਟੇਬਲ ਪਰਵਿੰਦਰ ਫਤਿਹਗੜ ਚੂੜੀਆਂ ਤੋਂ ਇਹਨਾਂ ਸਾਰਿਆਂ ਦੀ ਟੀਮ ਬਣਾ ਕੇ ਇਸ ਕੰਮ ਤੇ ਲਾਏ ਗਏ ਸੀਗੇ ਜੋ ਕਿ ਇਹਨਾਂ ਦੇ ਇੱਥੇ ਸ਼ਮਸ਼ੇਰਪੁਰ ਪਿੰਡ ਇੱਕ ਜਿਹੜੀ ਹੈ ਆ ਪਿਛਲੇ ਦਿਨੀ ਇੱਕ ਚੋਰੀ ਗੁਰਦੁਆਰਾ ਸਾਹਿਬ ਚੋਈ ਜਿਹਨੂੰ ਕਿ ਟ੍ਰੇਸ ਕਰਦਿਆਂ ਕਰਦਾਂ ਟਰੈਕ ਕਰਦਿਆਂ ਹਿਊਮਨ ਇੰਟੈਲੀਜੈਂਸ ਤੇ ਹੋਰ ਜਿਹੜੀ ਦੂਜੀ ਹੈਗੀ ਹੈ ਟੈਕਨੀਕਲ ਰਿਸੋਰਸਸ ਦੇ ਨਾਲ ਟ੍ਰੇਸ ਕਰਦੇ ਆ ਤੇ ਇੱਕ ਜ਼ੀਰੋ ਨਿਸ਼ਾਨ ਸਿੰਘ son of ਬਲਵਿੰਦਰ ਸਿੰਘ ਵਾਸੀ ਵੀਲਾ ਤੇਜਾ ਨਾ ਦਾ ਜਿਹੜਾ ਵਿਅਕਤੀ ਹੈ ਇਹ ਜਿਹੜਾ ਇਹਦੇ ਤੇ ਆ ਕੇ ਜ਼ੀਰੋ ਜਿਹੜੀ ਰੁਕੀ ਜਦੋਂ ਅਸੀਂ ਇਹਨੂੰ ਲਿਆ ਕੇ ਪੁੱਛਗਿੱਛ ਕੀਤੀ ਗਈ ਤੇ ਇਹਨੇ ਕਰੀਬ 8-9 ਚੋਰੀਆਂ ਜਿਹੜੀਆਂ ਨੇ ਗੁਰਦੁਆਰਾ ਸਾਹਿਬ ਦੀ ਰੀਸੈਂਟਲੀ ਜਿਹੜੀਆਂ ਹੋਈਆਂ ਉਹ ਸਾਰੀਆਂ ਇਹਨੇ ਜਿਹੜੀਆਂ ਕਬੂਲ ਕੀਤੀਆਂ ਨੇ ਤੇ ਇਹਦੇ ਵਿੱਚ ਮੈਂ ਦੱਸਣਾ ਚਾਹਾਂਗਾ ਕਿ ਮਾਰਚ ਮਹੀਨੇ ਦੇ ਵਿੱਚ 7 ਤਰੀਕ ਨੂੰ ਇੱਕ ਆਮ ਆਦਮੀ ਕਲੀਨਿਕ ਫਤੇਗੜ ਚੋੜੀਆਂ ਦੇ ਵਿੱਚ ਚੋਰੀ ਹੋਈ ਸੀ ਜਿਸ ਸਬੰਧ ਦੇ ਵਿੱਚ ਕਿ ਉੱਥੇ ਐਫਆਈਆਰ ਨੰਬਰ ਜਿਹੜੀ ਹੈਗੀ ਹੈ 18 ਦਰਜ ਕੀਤੀ ਗਈ ਸੀ 18/24 ਅਰ ਔਰ ਉਹਦੇ ਨਾਲ ਹੀ ਇੱਕ ਦਾदूਜੋਦ ਪੈਣ ਚੋਰੀ ਹੋਈ ਸੀਗੀ ਆਮ ਆਦਮੀ ਕਲੀਨਿਕ 'ਚ ਜਿਹਦੇ ਵਿੱਚ ਕੇ ਆਪਣਾ ਇੱਕ ਇਨਵਰਟਰ ਬੈਟਰੀ ਐਂਡ ਨਾਲ ਇੱਕ ਫਰਿੱਜ ਜਿਹੜੀ ਚੋਰੀ ਹੋਈ ਸੀਗੀ ਅ ਇਸੇ ਤਰੀਕੇ ਨਾਲ ਗੁਰਦੁਆਰਾ ਸਾਹਿਬ ਫਤਿਹਗੜ ਚੂੜੀਆਂ ਦੁੱਖਨਵਾਰਨ ਗੁਰਦੁਆਰਾ ਸਾਹਿਬ ਹੈ ਉੱਥੇ ਚੋਰੀ ਹੋਈ ਸੀਗੀ ਗੋਲਗ ਦੀ ਚੋਰੀ ਹੋਈ ਸੀਗੀ ਔਰ ਨਾਲ ਹੀ ਮਜੀਠਾ ਰੋਡ ਜਿਹੜੀ ਹੈ ਰੀਸੈਂਟਲੀ ਹੁਣ ਆ ਪਿਛਲੇ ਮਹੀਨੇ ਮਜੀਠਾ ਰੋਡ ਗੁਰਦੁਆਰਾ ਸਾਹਿਬ ਹੈ ਉੱਥੇ ਇਸ ਤਰ੍ਹਾਂ ਚੋਰੀ ਹੋਈ ਸੀ ਇੱਕ ਕੋਟਲੀ ਸੂਰਤ ਮੰਦਲੀਆ ਗੁਰਦੁਆਰਾ ਸਾਹਿਬ ਹੈ ਉੱਥੇ ਚੋਰੀ ਹੋਈ ਸੀ ਔਰ ਜ਼ਿਆਦਾਤਰ ਦਾ ਮੇਨ ਮੋਡਸ ਆਪੈਂਡ ਹੀ ਇਹ ਸੀਗਾ ਕਿ ਇਹ ਸਾਈਕਲ ਤੇ ਹੀ ਆਉਂਦਾ ਸੀਗਾ ਰਾਤ ਲੇਟ ਆਵਰਸ ਐਂਡ ਆ ਕੇ ਸਭ ਤੋਂ ਪਹਿਲੇ ਜਦੋਂ ਗੁਰਦੁਦੁਆਰਾ ਸਾਹਿਬ ਦੇ ਵਿੱਚ ਜਾਂ ਜਿੱਥੇ ਵੀ ਐਂਟਰ ਕਰਦਾ ਸੀਗਾ ਉੱਥੇ ਲਾਈਟ ਆਫ ਕਰਕੇ ਉਹਦਾ ਡੀ ਇਹ ਇਹਨੂੰ ਇਸ ਗੱਲ ਦੀ ਪੂਰਾ ਇਲਮ ਸੀਗਾ ਕਿ ਪੁਲਿਸ ਜਿਹੜੀ ਆ ਉਹ ਜਿਹੜੀ ਐ ਇਥੋਂ ਜਿਹੜਾ ਉਹ ਟ੍ਰੇਸ ਕਰਦੀ ਆ ਸੋ ਇਹ ਜਿਹੜੀ ਚੋਰੀ ਸ਼ਮਸ਼ੇਰਪੁਰ ਵਾਲੀ ਹੋਈ ਹੈ ਇਹਦੇ ਵਿੱਚ ਸਾਡੇ ਕੋ ਸਾਰੇ ਜਿਹੜੇ ਨੇ ਜੇ ਸਿਲੰਡਰ ਉੱਥੇ ਚੋਰੀ ਕੀਤੇ ਸੀਗੇ ਬੈਟਰੀ ਇਨਵਰਟਰ ਚੋਰੀ ਕੀਤਾ ਸੀਗਾ ਐਲਸੀਡੀ ਚੋਰੀ ਕੀਤੀ ਸੀ ਪਲੱਸ ਨਾਲ ਜਿਹੜੀ ਐ 4300 ਰੁਪਏ ਦੀ ਜਿਹੜੀ ਐ ਛੜਾਵਾ ਜਿਹੜਾ ਸੀਗਾ ਉਹ ਜਿਹੜਾ ਉਹ ਚੋਰੀ ਕੀਤਾ ਸੀ ਉਹ ਸਾਰਾ ਜਿਹੜਾ ਮੈਤਕੁਲ ਬਰਮਦ ਹੋ ਚੁੱਕਾ ਵੈ ਪਰ ਪਿਛਲੀਆਂ ਚੋਰੀਆਂ ਦੇ ਵਿੱਚ ਜਿਹੜਾ ਇਹਨੇ ਆਪਣਾ ਫਰੈਂਚ ਚੋਰੀ ਕੀਤਾ ਸੀ ਡਬਲ ਡੋਰ ਇੱਕ ਉਹ ਐਂਡ ਸਿਲੰਡਰ ਤੇ ਇਹਦਾ ਸਾਈਕਲ ਜਿਹੜਾ ਸੀ ਸਾਰਾ ਕੁਝ ਬਰਾਮਦ ਕਰ ਚੁੱਕੇ ਆ ਤੇ ਸਾਨੂੰ ਉਹਦੇ ਹੋਰ ਅਸੀਂ ਇਹਨੂੰ ਜਿਹੜਾ ਡੂੰਘਾਈ ਚ ਤਫ਼ਤੀਸ਼ ਕਰਾਂਗੇ ਸਾਨੂੰ ਹੋਰ ਵੀ ਜਿਹੜੀਆਂ ਚੋਰੀਆਂ ਜਿਹੜੀਆਂ ਟਰੇਸ ਕਰਕੇ ਤੇ ਬਾਕੀ ਬਰਾਮਦਗੀ ਹੋਣ ਵੀ ਆ ਸਕਦੀ ਹੈ ਹਾਂ ਇੱਥੇ ਇੱਕ ਜਿਹੜਾ ਕਰੀਬ 10-12 ਸਾਲ ਪਹਿਲੇ ਕੋਈ ਮੱਝ ਚੋਰੀ ਦਾ ਕੇਸ ਇੱਥੇ ਜਿਹੜਾ ਰਜਿਸਟਰਡ ਹੈਗਾ ਸਰ ਇਹ ਹੁਣ ਕਦੋਂ ਦਾ ਸਰ ਕਰਨ ਸੀ ਉਹ ਇਹ ਹੁਣ ਜਿਹੜਾ ਵਾਜੀ ਜਿਹੜਾ ਸਾਡੇ ਕੋਲ ਐਜ਼ ਆਫ ਨਾਓ ਜਿਹੜਾ ਹੁਣ ਸਾਡੇ ਕੋਲ ਰਿਕਾਰਡ ਹੈ ਮਾਰਚ ਮਹੀਨੇ ਜਿਹੜਾ ਇੱਥੇ ਜਿਹੜਾ ਪਰਚਾ ਜਿਹੜਾ 7 ਤਰੀਕ ਦਾ ਜਿਹੜਾ ਮਾਰਚ ਮਹੀਨੇ ਦੀ 7 ਤਰੀਕ ਤੋਂ ਬਾਅਦ ਕੰਟੀਨਿਊਸਲੀ ਐਕਟਿਵ ਹੈ ਜਿਹੜੇ ਆ ਤੁਹਾਨੂੰ ਮੈਂ 6 7 ਜੜੀਆਂ ਚੋਰੀਆਂ ਗਣਾਈਆਂ ਗੁਰਦੁਆਰਾ ਸਾਹਿਬ ਦੀਆਂ ਤੇ ਆਮ ਆਦਮੀ ਕਲੀਨਿਕ ਦੀਆਂ ਮਾਰਚ ਤੋਂ ਲੈ ਕੇ ਹੁਣ ਤੱਕ ਦੀਆਂ ਨੇ ਪਿਆਪਾ ਕਹਿ ਸਕਦੇ ਹਾਂ ਕਿ ਪਿਛਲੇ ਕਰੀਬ 6-7 ਮਹੀਨੇ ਤੋਂ ਐਕਟਿਵ ਸੀਗਾ ਬਟ ਉਸ ਤੋਂ ਪਹਿਲੇ ਵੀ ਇਹੋ ਜਿਹੇ ਕਾਫੀ ਹੋਣ ਗੀਆਂ ਜਿਹੜੀਆਂ ਕਿ ਇੰਟਰੈਸ ਪੁਲਿਸ ਨੇ ਦੇਤੀਆਂ ਜਾਂ ਦੂਜੀਆਂ ਦੇਤੀਆਂ ਉਹ ਅਸੀਂ ਸਾਰਾ ਡੂਰਿੰਗ ਇਨਵੈਸਟੀਗੇਸ਼ਨ ਇਹਦੇ ਕੋਲ ਪੁੱਛਗਛ ਕਰਕੇ ਤੇ ਉਹ ਵੀ ਸਾਰਾ ਜਿਹੜਾ ਟ੍ਰੇਸ ਕਰਾਂਗੇ ਇਹ ਸਾਰਾ ਜੀ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਇਹ ਸਾਈਕਲ ਚੋਰ ਦੇ ਨਾਂ ਤੇ ਹੀ ਮਸ਼ਹੂਰ ਸੀਗਾ ਪਿਛਲੇ ਦਿਨੀ ਜਿਹੜੀ ਨਿਊਜ਼ ਲੱਗੀ ਸੀ ਉਹੋ ਲਿਖੀ ਸੀ ਵੀ ਸਾਈਕਲ ਚੋਰ ਜਿਹੜਾ ਉਹਨੇ ਬੜੀ ਦਹਿਸ਼ਤ ਪਾਈ ਹੈ ਉਹ ਇਹੋ ਸਾਈਕਲ ਚੋਰ ਸੀਗਾ ਜੀ ਜਿਹਨੇ ਦਹਿਸ਼ਤ ਪਾਈ ਸੀ ਫਤਿਹਗੜ ਚੂੜੀਆਂ ਇਲਾਕੇ ਦੇ ਵਿੱਚ ਮਤਲਬ ਇਹ ਸਾਈਕਲ ਤੇ ਹੀ ਕਰਦਾ ਸੀ ਔਰ ਕਰਦਾ ਵੀ ਇਕੱਲਾ ਹੀ ਸੀਗਾ ਇਹ ਇਕੱਲਾ ਹੀ ਜਾਂਦਾ ਸੀਗਾ ਇਹਨਾਂ ਸਪੈਸ਼ਲੀ ਤੁਸੀਂ ਸਾਈਕਲ ਦੇਖੋਗੇ ਇਹਦਾ ਤਾਂ ਸਪੈਸ਼ਲੀ ਇਸ ਤਰੀਕੇ ਨਾਲ ਮੋਡੀਫਾਈ ਕਰਾਇਆ ਸੀਗਾ ਕਿ ਉੱਤੇ ਕਾਫੀ weight ਹੈ ਜਿਹੜਾ ਪਿੱਛੇ ਆਪਣੇ ਉੱਤੇ ਰੱਖ ਕੇ ਤੇ ਲੈ ਕੇ ਜਾ ਸਕਦਾ ਸੀਗਾ ਤਰਨ ਪਰਵਤਰੀ ਨੇ ਇਹਨੇ ਕੀਤਾ ਹੋਇਆ ਤਾਂ ਸਹੀ ਅ ਜੀ ਹਾਂ ਉਹ ਸਾਡੇ ਇਨਵੈਸਟੀਗੇਸ਼ਨ ਦਾ ਖਿਆਲ 파ਟ ਨਹੀਂ ਗਿਆ ਬਟ ਉਹਦੇ ਨਾਲ ਕੋਈ ਐਡਾ ਇਹਦਾ ਕੰਸਰਨ ਨਹੀਂ ਹੈਗਾ ਇਹਦਾ ਚ ਹੋਰ ਵੀ ਸਾਹਮਣੇ ਆ ਸਕਦਾ ਜੀ ਚੋਰੀਆਂ ਕੋਈ ਨਿਕੋ ਕੇ ਸਾਹਮਣੇ ਆ ਸਕਦੀਆਂ ਨੇ ਹਾਂ ਬਿਲਕੁਲ ਜੀ ਬਿਲਕੁਲ ਬਿਲਕੁਲ ਉਹ ਜਿਹੜੀਆਂ ਨੇ ਬਿਲਕੁਲ ਇਹਦੇ ਚ ਇਹ ਤਾਂ ਸਾਡੀ ਜਿਹੜੀ ਪ੍ਰੀਲਿਮਨਰੀ ਜਿਹੜੀ ਇਨਕੁਆਇਰੀ ਸਾਡੀ ਹੋਈ ਹੈ ਮੋਟੇ ਮੋਟੇ ਤੌਰ ਤੇ ਜਿਹੜਾ ਵਾ ਆ ਜਿਹੜੀਆਂ 8-10 ਚੋਰੀਆਂ ਜਿਹੜੀਆਂ ਨੇ ਮੰਨੀਆਂ ਨੇ ਬਟ ਹੋਰ ਬਾਕੀ ਵੀ ਜਿਹੜੀਆਂ ਅਸੀਂ ਸਾਈਕਲ ਤੇ ਸੇਮ ਮੋਡਸ ਪੈਂਡੀ ਦੀਆਂ ਉਹ ਸਾਰੀਆਂ ਸਾਰੀਆਂ ਅਸੀਂ ਉਹਨਾਂ ਦੇ ਬਾਰੇ ਇਹਦੇ ਕੋਲ ਪੁੱਛ ਕੇਸ਼ ਕਰਾਂਗੇ ਅਜੇ ਅਜੇ ਇਕੱਲਾ ਹੀ ਜਿਹੜਾ ਇਹ ਚੋਰੀਆਂ ਨੂੰ ਅੰਜਾਮ ਦਿੰਦਾ ਜੀ ਹਜੇ ਤੱਕ ਜਿਹੜਾ ਇਹ ਇਕੱਲਾ ਹੀ ਕਰਦਾ ਉਹਦਾ ਇਕੱਲਾ ਚੋਰੀ ਕਰਨ ਦਾ ਇਹ ਬੈਨੀਫਿਟ ਹੁੰਦਾ ਵਾ ਵੀ ਬੰਦੇ ਕੋਲ ਫੜੇ ਜਾਣ ਦੇ ਚਾਂਸਸ ਬਹੁਤ ਘੱਟ ਹੁੰਦੇ ਆ ਕਿਉਂਕਿ ਜੇ ਦੋ ਬੰਦੇ ਹੋਣ ਤੇ ਅਸੀਂ ਦੋਨਾਂ ਨੂੰ ਫੜ ਕੇ ਆਪਸ ਚ ਉਹਨਾਂ ਦੀ ਕ੍ਰਾਸ ਕੁਐਸਚਨਿੰਗ ਕਰਕੇ ਤੇ ਉਹ ਉਹਦੇ ਵਿੱਚ ਫਿਰ ਫਰਕ ਪੈ ਜਾਂਦਾ ਬਟ ਜੇ ਇਕੱਲਾ ਹੀ ਬੰਦਾ ਕਰਦਾ ਹੋਵੇ ਤੇ ਉਹਦੇ ਵਿੱਚ ਇਹ ਚਾਂਸਸ ਬਹੁਤ ਘੱਟ ਜਾਂਦੇ ਆ ਜਿਹੜੇ ਜਿਹੜੇ ਸਟੋਰ ਖੜੇ ਗਏ ਆ ਉਹ ਨਸ਼ੇ ਦੇ ਆਦੀ ਹਜੇ ਸੀ ਇਹ ਵੀ ਨਸ਼ਾ ਕਰਦਾ ਨਹੀਂ ਇਹਦੇ ਬਾਰੇ ਹਜੇ ਇਹੋ ਜੀ ਗੱਲ ਜਿਹੜੀ ਆ ਸਾਨੂੰ ਜਿਹੜਾ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਆ ਬਟ ਹੁਣ ਤੱਕ ਸਾਨੂੰ ਇਹੋ ਜੀ ਕੋਈ ਗੱਲ ਸਾਹਮਣੇ ਨਹੀਂ ਆਈ ਪਈ ਇਹ ਨਸ਼ੇ ਦਾ ਕੋਈ ਆਦੀ ਸੀਗਾ ਤੇ ਬਿਲਕੁਲ ਠੀਕ ਲੱਗ ਰਿਹਾ 15 ਸਤ ਜਿਹੜਾ ਸਮਾਨ ਚੋਰੀ ਕਰਦਾ ਇਹ ਫਿਰ ਕਿੱਥੇ ਜਾ ਕੇ ਵੇਚਦਾ ਸੀ ਇਹ ਅਲੱਗ-ਅਲੱਗ ਜਿੱਦਾਂ ਇਹ ਜਿੱਦਾਂ ਇੱਕ ਤਾਂ ਨੇ ਫ੍ਰਿਜ ਤਾਂ ਨੇ ਆਪਣੇ ਘਰ ਹੀ ਰੱਖੀ ਸੀਗੀ ਬਾਕੀ ਜਿਹੜਾ ਇੱਥੇ ਕਬਾੜੀ ਐ ਇੱਕ ਹੈਗਾ ਇੱਕ ਸਰਦਾਰ ਫਤਿਹਗੜ ਚੂੜੀਆਂ ਦਾ ਇਹ ਉਹਨੂੰ ਸਿਲੰਡਰ ਉਹਨੇ ਦਿੱਤੇ ਸੀ ਇਹ ਕਹਿ ਕੇ ਦਿੱਤੇ ਸੀ ਵੀ ਮੈਂ ਮੇਰੇ ਘਰ ਦਾ ਮੈਨੂੰ ਜਰੂਰਤ ਪੈ ਗਈ ਐ ਜਿੱਦਾਂ ਕੋਈ ਬਹਾਨਾ ਲਾ ਕੇ ਵੀ ਮੇਰੇ ਬਿਮਾਰ ਐ ਕੋਈ ਤੇ ਇਸ ਤਰੀਕੇ ਨਾਲ ਉਹਨੂੰ ਦਿੱਤੇ ਸੀ ਸਰ ਇੱਕ ਫਤਿਹਗੜ ਚੂੜੀਆਂ ਦੀ ਕੋਈ ਕਬਾੜੀ ਐ ਲੱਗਦਾ ਸਿਰਫ ਇੱਕ ਹੀ ਜਿਹੜਾ ਵਾ ਉਹ ਮੋਟਰਸਾਈਕਲ ਜਿਹੜੇ ਚੋਰ ਚੋਰੀ ਕਰਕੇ ਡਿਸਟਰੋਏ ਕਰਕੇ ਵੇਚ ਲਿਆ ਬਾਕੀ ਨਹੀਂ ਲੈਂਦੇ ਉਹ ਕੀ ਪੁਲਿਸ ਹੋਤੀ ਕੋਈ ਕਾਰਵਾਈ ਕਰਦੀ ਬਿਲਕੁਲ ਜੀ ਜਿਹੜਾ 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 ਸਾਡੇ ਜੀ ਜਿਹੜਾ ਸਾਡੇ ਧਿਆਨ ਚਾਹੀਏਗਾ ਦੂਜਾ ਬਿਲਕੁਲ ਇਹ ਸ਼ਕਤੀ ਨਾਲ ਤੁਹਾਡੇ ਮ ਜਿਹੜੇ ਆਪਣੇ ਕਬਾੜੀਆਂ ਨੂੰ ਤੇ ਪਲੱਸ ਦੂਜਾ ਵੀ ਜਿਹੜਾ ਵੈਰੀਫਾਈਡ ਕਬਾੜੀਏ ਪਲੱਸ ਜਿਹੜੇ ਸਨਿਆਰੇ ਨੇ ਤੇ ਜਿਹੜਾ ਵੀ ਕੋਈ ਸਮਾਨ ਖੀਦਣਾ ਵਾ ਬਾਅਦ ਦੇ ਵਿੱਚ ਕੋਈ ਜਿਹੜਾ ਉਹ ਨਹੀਂ ਸੁਣੀ ਜਾਏਗੀ ਉਹਨਾਂ ਦੀ ਗੱਲ ਵੀ ਤਾਂ ਸਰ ਕੋ ਗਹਿਣੇ ਰੱਖਿਆ ਸੀ ਏਦਾਂ ਸੀ ਕਿਉਂਕਿ ਇਹ ਇਹ ਬੰਦੇ ਨੇ ਜਦੋਂ ਕੋਈ ਦੇਣ ਆਂਦਾ ਉਹਦੇ ਬਾਰੇ ਜਜਮੈਂਟ ਹੋ ਜਾਂਦੀ ਹੈ ਬੰਦੇ ਨੂੰ ਕਿ ਜਦੋਂ ਕੋਈ 2000 ਦੀ ਚੀਜ਼ ਆਪਾਂ ਨੂੰ 500 ਜਾਂ 700 ਚ ਦੇ ਰਿਹਾ ਉਹ ਕਹਿੰਦੇ ਨਾ ਵੀ ਚੋਰੀ ਦੇ ਕੱਪੜੇ ਤੇ ਡਾਂਗਾ ਤੇ ਗਾਜ ਤੇ ਉਹ ਆਪਾਂ ਨੂੰ ਪਤਾ ਲੱਗ ਜਾਂਦਾ ਸੋ ਉਹ ਜਿਹੜਾ ਉਹਦੇ ਬਾਰੇ ਉਹ ਆਪਣਾ ਖਾਸ ਖਿਆਲ ਰੱਖਦਾ ਕਿ ਏਦਾਂ ਦੀ ਚੀਜ਼ਾਂ ਨਾ ਕਰ ਦੇਣ ਸਰ ਇੱਕ ਗੁਰ ਜੀ ਆਪਾਂ ਮਤਲਬ ਬੇਸਿਕਲੀ ਦਾ ਇਹ ਨਹੀਂ ਕਹਿ ਸਕਦੇ ਆਪਾਂ ਵੀ ਗੁਰੂ ਘਰ ਨੂੰ ਗੁਰਦੁਆਰਾ ਸਾਹਿਬ ਵੀ ਚੋਰੀ ਕਰ ਰਿਹਾ ਸੀਗਾ ਤੇ ਮਤਲਬ ਗੋਲਕ ਜਿੱਤੂ ਨੂੰ ਇਜ਼ੀ ਮਨੀ ਮਿਲਦਾ ਸੀਗਾ ਇਹਨੂੰ ਪਤਾ ਸੀ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਵਾ ਕੋਈ ਉਹ ਆਪਣਾ ਰਾਤ ਨੂੰ ਜਿੱਥੇ ਆਇਡੈਂਟੀਫਾਈ ਕਰ ਲੈਂਦਾ ਰਿਹਾ ਵੀ ਇੱਥੇ ਨਹੀਂ ਹੈ ਕੋਈ ਤੇ ਸੌਖਾ ਜਿਹੜਾ ਸੀ ਵੀ ਸੌਖਾ ਬਾਕੀ ਤੇ ਲੋਕੀ ਕੌਫ ਕਹਿੰਦੇ ਇਹਨੂੰ ਸੀ ਵੀ ਇੱਥੇ ਸੌਖਾ ਮਿਲ ਜਾਂਦਾ ਪੈਸੇ ਤੇ ਇਸ ਕਰਕੇ ਉਹਨੂੰ ਟਾਰਗੇਟ ਕਰ ਰਿਆ ਸੀ